ਸਰਹਾਈ ਜੀ ਵੀ ਅਸੀਂ ਗਏ ਆ ਕਿੱਪਨ ਨੂੰ ਰਿਸ਼ਤੇਦਾਰਾਂ ਦੇ ਘਰ ਆਪਣੇ بیٹے ਦੇ ਸਹੁਰਿਆਂ ਦੇ ਘਰ ਗਏ ਆ ਤੇ ਉਧਰੋਂ ਮੈਂ ਆਹੀ ਆਇਆ 12 ਵਜੇ ਗਏ ਆ ਤੇ ਸਾਢੇ 1 3 ਵਜੇ ਆ ਗਏ ਆ 3 ਲਾਲੋ ਸਾਢੇ 3 ਲਾਲੋ ਜਿਹੜੂ ਮੈਂ ਆਇਆ ਰਜਾਈ ਟੁੱਟੀ ਦੀ ਐ ਲੰਬਾਈ ਖੋਲੀ ਲੰਬਾਈ ਦੇ ਵਿੱਚ 35000 ਰੁਪਈਆ ਤੇ ਇੱਕ ਕੰਨਾਂ ਦੀਆਂ ਕੰਨਾਂ ਦੀ ਧੂਗ ਇੱਕ ਮੋਬਾਈਲ ਡੱਬੇ ਜਿਹੇ ਸਹਰੇ ਕਾਕੇ ਨੇ ਬੰਦ ਕਰਕੇ ਰੱਖਿਆ ਮੈਂ ਕਿਤੇ ਡੇਗ ਨਾ ਜਾਵੇ ਕਿਤੇ ਗਵਾਚ ਨਾ ਜਾਵੇ ਉਹ ਤੋਂ ਲੈ ਗਿਆ ਕੱਢ ਕੇ ਹਾਂਜੀ ਅਜੇ ਕਿ ਨਵਾਂ ਫੋਨ ਆ ਠੀਕ ਹੈ ਲੈ ਗਏ ਲੈ ਗਏ ਜੀ ਕੰਨਾਂ ਦੀ ਟੂਬ ਲੈ ਗਏ 35000 ਰੁਪਏ ਲੈ ਗਏ ਇੱਕ ਫੋਨ ਲੈ ਗਏ ਇਹ ਖਲਾਰਾ ਖੂਰਾ ਪਾ ਕੇ ਜਾਂਦਾ ਉਹਦੇ ਲਈ ਇਸ ਤੋਂ ਫੋਨ ਥੋੜੀ ਜਿਹੀ ਪਹਿਲਾਂ ਮਿਲਿਆ ਹਾਂਜੀ ਉਹ ਪੁਲਿਸ ਵਾਲੇ ਲੱਭ ਕੇ ਦਿੱਤਾ ਹੈ ਹਾਂਜੀ ਉਹਨੇ ਦਿੱਤਾ ਹੈ ਪੁਲਿਸ ਵਾਲਿਆਂ ਨੇ ਜਿੱਦਣ ਇੱਥੇ ਫੋਨ ਵੰਡੇ ਗਏ ਨਾ ਉਹ ਦਿਨ ਚੱਕ ਲੈਂਦਾ ਸੀ ਹਾਂਜੀ ਹਾਂਜੀ ਉਹ ਦਿਨ ਚੱਲ ਗਿਆ ਹੁਣ ਦੇਖੋ ਜੀ ਜਦੋਂ ਕਿ ਇਹਨੂੰ ਵੇਖਿਆ ਨਹੀਂ ਤੇ ਬੰਦਾ ਕਿਹਦਾ ਨਾਮ ਲਵੇ ਹੁਣ ਇਸ ਲਾਜ਼ੀ ਇੰਨੀ ਵਧੀਆ ਨਹੀਂ ਹੈਗੀ ਸਾਰੀ ਹੀ ਯਾਦ ਦੇ ਕੰਮ ਯਾਰ ਜੀ ਤੁਹਾਨੂੰ ਪਤਾ ਹੀ ਇਹ ਵੀ ਚਲੋ ਇਹੋ ਸੋਚਿਆ ਸੀ ਕਿ ਚਲੋ ਅਸੀਂ ਪਿੰਡ ਪੁੰਡ ਪਰਾਵਾਂਗੇ ਜਾਂ ਤੁਸਾਈ ਸੁਈ ਦੇਵਾਂਗੇ ਜਾਂ ਕੋਈ ਪਿਆਰਸ ਵਾਲੇ ਨੂੰ ਤਾਂ ਦੇ ਜਾਂਦੀ ਵਾਲੇ ਨੂੰ ਤਾਂ ਦੇ ਚਲੋ ਬੱਚੇ ਜੀ ਵਿਆਹ ਕਰਨਾ ਖੁਸ਼ੀ ਖੁਚਾਈ ਦੇ ਮਾਪਿਆਂ ਨੂੰ ਹੁੰਦੀ ਹੈ ਤੁਹਾਨੂੰ ਪਤਾ ਹੀ ਹੈ ਤੇ ਚਲੋ ਸਾਨੂੰ 35 40 ਹਜ਼ਾਰ ਦੇਣਾ 35 ਦੇ ਨਾਲ ਚਲੋ ਕੋ ਥੋੜਾ ਬਤਾ ਇੱਕ ਦੋ ਹੋੜਾ ਕੰਮ ਹੋ ਜਾਣਾ ਹੈ ਤੇ ਉਹ ਵੀ ਹੁਣ ਲੱਗੇ ਤੇ ਵਿਆਹ ਤਾਂ ਹੀ ਇਸੇ ਤਰ੍ਹਾਂ ਫੜ ਤੜਕੇ ਕਰਨਾ ਹੀਗਾ ਔਖਾ ਬੋਲੋ ਔਖਾ ਹੀ ਔਖਾ ਹੀ ਹੈ ਮਾਪੇ ਤਾਂ ਮਦਰ ਸਾਥ ਨਹੀਂ ਆਗਾ ਕੀ ਕਹਿੰਦੀ ਹੈ ਪੁਲਿਸ ਹਾਂਜੀ ਪੁਲਿਸ ਆਈ ਪੁਲਿਸ ਕਹਿੰਦੀ ਹੈ ਅਸੀਂ ਕਾਰਵਾਈ ਜ਼ਰੂਰ ਕਰਾਂਗੇ ਦੇਖੋ ਹੁਣ ਹਾਂਜੀ ਜੀ ਮੈਂ ਹੀ ਰਿਸ਼ਤਾ ਕਰਾਇਆ ਜੇ ਭਰਾ ਜੇ ਮੇਰਾ ਤੇ ਉਹ ਮੇਰੇ ਮਾਮੇ ਦੀ ਕੁੜੀ ਜੇ ਤੇ ਜਿਨ੍ਹਾਂ ਵਾਲੇ ਮੇਰਾ ਰਿਸ਼ਤਾ ਕਰਾਇਆ ਸੀ ਤੇ ਹੀ ਵਿਆਹ ਦੇ ਤਰੀਕਾ ਡਾਣ ਗਏ ਹਾਂ ਉਹਨਾਂ ਨੇ ਬੁਲਾਇਆ ਹੀ ਕਹਾਨੂੰ ਤੇ ਮੈਂ ਉਹਨਾਂ ਵੱਲ ਗਏ ਹਾਂ ਇਹਨਾਂ ਨੂੰ ਲੈ ਕੇ ਨਦੀ ਵੱਡੇ ਛੋਟੀ ਪੈਨ ਨੂੰ ਮੈਂ ਤੇ ਮਾਤਾ ਜੀ ਕਿੰਨੇ ਗਏ ਆ ਅਈ ਬਿਆਦੇ ਤਰੀਕਾ ਡਾਨ ਗਏ ਹਾਂ ਤੇ ਅਸੀਂ ਕਿਹਾ ਸੀ ਕਿ ਘਰ ਆਏ ਤੇ ਆਣ ਕੇ ਮਾਤਾ ਨੇ ਜਿਹੜੇ ਬੁਆ ਖੋਲਿਆ ਤੇ ਝਾਲੀ ਖੋਲੀ ਦੀ ਤੇ ਅੰਦਰੋਂ ਪੈ 35000 ਰੁਪਇਆ ਤੇਨ ਗਰਾੰਦੀਆਂ ਵਾਲੀਆਂ ਤੇ ਮੁੰਡੇ ਦਾ ਪਰਸੋਂ ਫੋਨ ਮਿਲਿਆ ਸਰਕਾਰ ਵੱਲੋਂ ਤੇ ਉਹ ਵੀ ਨਿਕਲ ਗਿਆ ਜੀ ਹਾਲਾਤ ਨਹੀਂ ਕਰਦੇ ਵਧੀਆ ਨਹੀਂ ਹਾਲਾਤ ਨਹੀਂ ਸਾਲ ਹੋ ਗਿਆ ਮਾਤਾ ਠੀਕ ਨਹੀਂ ਹੈਗੀ ਮਾਤਾ ਦੀ ਬਾਹ ਕੰਮ ਨਹੀਂ ਹੈ ਕਰਦੀ ਰਹੀ ਤੇ ਮੁੰਡਾ ਇਕੱਲਾ ਹੀ ਜੜਾ ਕਮੇਟੀਆਂ ਵੀ ਕਾਰਦਾ ਹੈ ਕਾਰਦਾ ਖਰਚਾ ਵੀ ਚਲਾਂਦਾ ਹੈ ਦਵਾਈ ਦਾਰੂ ਵੀ ਲੈ ਕੇ ਦਿੰਦਾ ਰਿਹਾ ਹੈ ਤੇ ਹੁਣ ਮਾਤਾ ਮਾੜੀ ਜੀ ਨਹੀਂ ਠੀਕ ਹੋਈ ਸੀ ਤੇ ਇਹਨਾਂ ਨੇ ਕੰਮ ਤੇ ਗਈ ਤੇ ਪੈਸਾ ਤੇ ਲੈ ਉਹ ਤੋਂ ਥੋੜਾ ਬਹੁਤਾ ਕਮਾਇਆ ਹੈ ਤੇ ਜੋੜਿਆ ਹੈ ਤੇ ਕੁਛ ਧਾਰੇ ਲੈ ਦੇ ਮੈਂ ਮਾਤਾ ਕੋਲੋਂ ਉਹ ਦਿੱਤੇ ਸੀ ਕਿ ਚਲੋ ਮਾਤਾ ਕਲੀ ਕੁਲੀ ਕਰਾ ਲੈਨੇ ਆ ਪੇਂਟ ਪੁੰਡ ਕਰਾ ਕੇ ਤੇ ਸਾਈ ਬਿਆਨਾ ਦੇ ਦਿੰਨੇ ਆ ਡੀ ਜੇ ਵਾਲਿਆਂ ਨੂੰ ਹਲਵਾਈ ਨੂੰ ਪੈਲਸ ਵਾਲਿਆਂ ਨੂੰ ਕਿ ਗਾਂਬੋ ਖੋ ਜੰਦੇ ਨੇ ਤੇ ਉਹ ਪੈਸੇ ਘਰ ਰੱਖੇ ਦੇ ਸੀ ਯਾਰ ਉਹ ਵੀ ਨਿਕਲੇ ਹਾਂਜੀ ਹਾਂਜੀ ਘਰ ਦੇ ਹਾਲਾਤ ਤਾਂ ਹੀ ਆਪ ਵੇਚ ਸਕਦੇ ਅੰਦਰ ਪੇਂਟ ਕਰਾਉਣ ਵਾਲਾ ਜੇ ਬਾਹਰ ਵੀ ਮਿਸਤਰੀ ਲਾਣ ਵਾਲੇ ਦੇ ਕੱਚਾ ਕਮਰਾ ਜੇ ਬਾਲਿਆਂ ਵਾਲਾ ਉਹ ਵੀ ਚੋਂਦਾ ਜੇ ਜਦੋਂ ਮੀਂਹ ਆ ਜੇ ਤੇ ਉਹ ਵੀ ਸੋਚਾਇਆ ਕਿ ਚਲੋ ਲੈਂਟਰ ਪਾਵਾਂਗੇ ਤੇ ਇੱਕ ਕਮਰਾ ਚਾਰ ਪੰਜ ਪ੍ਰੋਣੇ ਆਣਗੇ ਤੇ ਚਲੋ ਬਹਿ ਜਾਣਗੇ ਤੇ ਉਹ ਹੁਣ ਜਿਹੜੀ ਗੰਜੈਸ਼ ਰੱਖੀ ਦੀ ਕੁਝ ਬੱਚੇ ਨੇ ਕਮੇਟੀਆਂ ਪਾਈ ਦੀਆਂ ਹੀ ਹੋ ਚੁੱਕਿਆ ਚੁੱਕ ਕੇ ਤਾਂ ਪਲਸਟਰ ਪਲੂਸਟਰ ਕਰਾਇਆ ਵੇੜੇ 'ਚ ਪਲਸਟਰ ਕਰਾਇਆ ਹੀ ਤੇ ਥੋੜੇ ਬੋਤੇ ਪੈਸੇ ਜੋੜੇ ਸੀ ਕਿ ਪੇਂਟ ਪੁੰਡ ਕਰਵਾਵਾਂਗੇ ਤੇ ਉਹ ਵੀ ਸਾਰੇ ਹੁਣ ਹੱਥੋਂ ਨਿਕਲ ਗਏ ਆ ਪੁਲਿਸ ਨੂੰ ਕਹਿੰਦੀ ਆ ਜੇ ਕਾਰਵਾਈ ਕਰਾਂਗੇ ਜੇ ਤੁਹਾਨੂੰ ਪਹਿਲੇ ਫੋਨ ਲੱਬ ਕੇ ਦਿੱਤਾ ਤੇ ਫੇਰ ਲੱਬ ਕੇ ਦਾਂਗੇ ਤੁਹਾਡੀ ਚੀਜ਼ ਤੁਹਾਨੂੰ ਮਿਲ ਜੇਗੀ ਹੁਣ ਵੇਖੋ ਅਸੀਂ ਤੇ ਚਾਹਨੇ ਆ ਮੇਰੇ ਭਰਾ ਨਾਲ ਤੇ ਮੇਰੀ ਮਾਤਾ ਨਾਲ ਨਹੀਂ ਆਏ ਹੋਵੇ ਐਂਕੀ